ਹੈਲੋ, ਸਤਿ ਸ਼੍ਰੀ ਅਕਾਲ, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਅੱਜ ਦਾ ਮੇਰਾ ਵਲੌਗ ਸਟਾਰਟ ਹੋ ਰਿਹਾ ਹੈਗਾ, ਸ਼ਾਮ ਦੇ 4:30 ਵੱਜ ਗਏ ਨੇ ਹੁਣ। ਤੇ ਬਸ ਸਾਰਾ ਦਿਨ ਆਪਣਾ ਅੱਜ ਵਧੀਆ ਸੀਗਾ, ਕੰਮ ਵਗੈਰਾ ਸਵੇਰੇ ਕਰ ਲਿਆ ਸੀ ਇੱਕ ਵਾਰ। ਤੇ ਹੁਣ ਵੈਸੇ ਮੋਕਸ਼ੀ ਨੇ ਥੱਲੇ ਖਲਾਰਾ ਪਾਇਆ ਹੋਇਆ ਸਾਰਾ ਖਿਡੌਣਿਆਂ ਦਾ, ਚਾਦਰ ਵਗੈਰਾ, ਸੋਫੇ ਦੇ ਕਵਰ ਉਤਾਰੇ ਹੋਏ ਨੇ, ਬਹੁਤ ਜ਼ਿਆਦਾ ਉਹਨੇ ਖਲਾਰਾ ਪਾਇਆ ਹੋਇਆ ਹੈਗਾ। ਸੋ ਮੈਂ ਇਹਨੂੰ ਕਰਦੀ ਹਾਂ ਆਪਣੇ ਨਾਲ ਅੱਜ ਵਾਲਾ ਵਲੌਗ ਸਟਾਰਟ ਕਰਦੀ ਹਾਂ। ਸੋ ਮੇਰੀ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹਿਣਾ ਤੇ ਅਗਰ ਕੋਈ ਮੇਰੇ ਚੈਨਲ ਤੇ ਫਸਟ ਟਾਈਮ ਆਇਆ ਹੈਗਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸੋ ਹੁਣ ਤੁਹਾਨੂੰ ਮੈਂ ਮਿਲਦੀ ਹਾਂ ਵੀਡੀਓ ਦੇ ਵਿੱਚ। ਤੇ ਅੱਜ ਮੈਂ ਈਅਰਿੰਗ ਚੇਂਜ ਕਰ ਲਏ ਕਿਉਂਕਿ ਮੇਰੇ ਅੱਜ ਜਿਹੜੀ ਮੈਂ ਪਹਿਲਾਂ ਵਾਲੀਆਂ ਪਾਈਆਂ ਹੋਈਆਂ ਸੀਗੀਆਂ, ਉਹ ਵਾਲੇ ਅੱਜ ਇੱਕ ਡਿੱਗ ਗਿਆ ਸੀਗਾ ਤੇ ਫਿਰ ਮੈਂ ਕਿਹਾ ਚਲੋ ਉਤਾਰ ਦਿੰਦੀ ਹਾਂ ਕਿਉਂਕਿ ਉਹਨਾਂ ਦਾ ਲੋਕ ਖਰਾਬ ਹੋ ਗਿਆ ਸੀਗਾ। ਫਿਰ ਮੈਂ ਇੱਕ ਉਤਾਰ ਕੇ ਇਹ ਵਾਲੇ ਪਾ ਲਏ। ਕਿੱਦਾਂ ਲੱਗ ਰਿਹਾ ਦੱਸਣਾ। ਬਾਕੀ ਆਪਾਂ ਵੀਡੀਓ ਕਰਦੇ ਸਟਾਰਟ। ਸੋ ਹਾਂਜੀ ਦੋਸਤੋ, ਟਾਈਮ 4:30 ਦਾ ਸੀਗਾ ਤੇ ਦਿਨ ਅੱਜ ਸ਼ਨੀਵਾਰ ਹੈ। ਮੋਕਸ਼ੀ ਦੇ ਖਿਡੌਣੇ ਬਹੁਤ ਜ਼ਿਆਦਾ ਖਿਲਰੇ ਪਏ ਸੀਗੇ ਕਿਉਂਕਿ ਸਵੇਰੇ ਇੱਕ ਦੋ ਵਾਰ ਉਹਨੇ ਖਿਲਾਰੇ ਚੱਕ ਦਿੱਤੇ, ਬਟ ਸ਼ਾਮ ਨੂੰ ਫਿਰ ਉਹਨੇ ਖਿਲਾਰ ਲਏ। ਖੇਲਦੀ ਰਹਿੰਦੀ ਹੈ ਖਿਡੌਣਿਆਂ ਨਾਲ ਤੇ ਫਿਰ ਮੈਂ ਕਿਹਾ ਚੱਲ ਚੱਕ ਦਿੰਦੀ ਹਾਂ ਕਿਉਂਕਿ ਅੱਜ ਮੈਂ ਤੁਹਾਡੇ ਨਾਲ ਸ਼ਾਮ ਦਾ ਰੂਟੀਨ ਸ਼ੇਅਰ ਕੀਤਾ ਹੈਗਾ। ਤੇ ਬਸ ਫਿਰ ਮੈਂ ਉਹਦੇ ਖਿਡੌਣੇ ਚੱਕ ਰਹੀ ਸੀਗੀ ਤੇ ਨਾਲ ਨਾਲ ਮੇਰੇ ਨਾਲ ਗੱਲਾਂ ਕਰ ਰਹੀ ਸੀ ਮੋਕਸ਼ੀ। ਫਿਰ ਉਹਦੇ ਵੱਲ ਦੇਖ ਕੇ ਮੈਂ ਹੱਸ ਰਹੀ ਸੀ। ਉਹ ਬਹੁਤ ਸੋਹਣੇ ਸੋਹਣੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਗੱਲਾਂ ਕਰਦੀ ਹੈ, ਬਹੁਤ ਚੰਗੀਆਂ ਲੱਗਦੀਆਂ ਨੇਗੀਆਂ। ਤੇ ਬਸ ਆਪਾਂ ਉਸ ਤੋਂ ਬਾਅਦ ਫਿਰ ਮੈਂ ਆਪਣੀ ਗੱਦੇ ਤੁਸੀਂ ਦੇਖ ਹੀ ਰਹੇ ਹੋਵੋਗੇ, ਨੀਚੇ ਬੈਠੀ ਹਾਂ, ਗੱਦਾ ਲਗਾਇਆ ਹੋਇਆ ਨੀਚੇ। ਜਦੋਂ ਅਸੀਂ ਨਾ ਦਿਨੇ ਇਸ ਤਰ੍ਹਾਂ ਕਰ ਲੈਂਦੇ ਹਾਂ, ਗੱਦੇ ਵੀ ਇੱਕ ਸਾਈਡ 'ਤੇ ਲਗਾ ਕੇ ਮੈਂ ਚਾਦਰ ਵਿਛਾ ਦਿੰਦੀ ਹਾਂ ਉੱਪਰ ਸੋਫੇ ਨਾਲ। ਸਾਰਾ ਦਿਨ ਅਸੀਂ ਉਵੇਂ ਖੇਡਦੇ ਰਹੀਦਾ ਮੋਕਸ਼ੀ ਨਾਲ ਤੇ ਜਦੋਂ ਰਾਤ ਨੂੰ ਵਾਰੀ ਆਉਂਦੀ ਉਦੋਂ ਅਸੀਂ ਬੈੱਡ ਦੀ ਤਰ੍ਹਾਂ ਲਗਾ ਲੈਂਦੇ ਹਾਂ। ਹੁਣੇ ਤੁਹਾਨੂੰ ਮੈਂ ਸਾਰਿਆਂ ਨੂੰ ਲਗਾ ਕੇ ਦਿਖਾਊਂਗੀ ਵੀ ਅਸੀਂ ਕਿਸ ਤਰ੍ਹਾਂ ਲਗਾ ਲੈਂਦੇ ਹਾਂ ਰਾਤ ਨੂੰ। ਬਸ ਫਿਰ ਇਹਦੇ ਖਿਡੌਣੇ ਵਗੈਰਾ ਚੱਕਣ ਤੋਂ ਬਾਅਦ ਇਹਦੇ ਖਿਡੌਣੇ ਸਾਰੇ ਚੱਕ ਕੇ ਮੈਂ ਬਾਹਰ ਰੱਖ ਆਊਂਗੀ ਕਿਉਂਕਿ ਫਿਰ ਇਹਨੇ ਜੇ ਇੱਥੇ ਹੀ ਪਏ ਰਹਿਣਗੇ ਤਾਂ ਇਹ ਖਿਲਾਰਦੀ ਰਹੂਗੀ। ਤਾਂ ਕਰਕੇ ਫਿਰ ਮੈਂ ਆਪਣੇ ਦੇ ਖਿਡੌਣੇ ਚੱਕ ਕੇ ਬਾਹਰ ਰੱਖ ਆਈ ਸੀਗੀ। ਤੇ ਉਸ ਤੋਂ ਬਾਅਦ ਫਿਰ ਆ ਕੇ ਮੈਂ ਆਪਣੇ ਰੂਮ ਦੀ ਕਰੀ ਸੀ ਸੈਟਿੰਗ ਕਿਉਂਕਿ ਇਹਨੇ ਬਹੁਤ ਜ਼ਿਆਦਾ ਖਿਲਾਰਾ ਪਾਇਆ ਹੋਇਆ ਸੀ ਸਾਰੇ ਰੂਮ ਦੇ ਵਿੱਚ। ਕਿਤੇ ਉਹਦਾ ਕਾਗਜ਼ ਪਿਆ ਸੀ, ਜਿਵੇਂ ਕੁਛ ਖਾਂਦੀ ਪੀਂਦੀ ਰਹਿੰਦੀ ਉੱਥੇ ਖਿਲਾਰ ਦਿੰਦੀ ਹੈਗੀ।
ਅਤੇ ਬਸ ਫਿਰ ਮੈਂ ਨਾਲ ਦੀ ਨਾਲ ਉਹ ਵੀ ਚੱਕਣ ਲੱਗ ਗਈ ਸੀਗੀ। ਅਤੇ ਫਿਰ ਮੈਂ ਹੁਣ ਸਾਰੇ ਸੋਫਿਆਂ ਨੂੰ, ਸੋਫੇ ਕਹਿ ਰਹੀ ਹਾਂ ਸਾਰੇ, ਪਹਿਲਾਂ ਤਾਂ ਸੋਫੇ ਦੇ ਜਿਹੜੇ ਕਵਰ ਨੇ ਉਹ ਸਾਰੇ ਬਿਖਰੇ ਪਏ ਸੀ, ਹੁਣ ਚੰਗੀ ਤਰ੍ਹਾਂ ਝਾੜ ਪੂੰਝ ਕਰਕੇ ਫਿਰ ਤਾਂ ਮੈਂ ਉਹਨਾਂ ਨੂੰ ਵਿਛਾਇਆ ਚੰਗੀ ਤਰ੍ਹਾਂ। ਅਤੇ ਕਿਉਂਕਿ ਨਾ ਫਿਰ ਮੋਕਸ਼ ਸਾਰਾ ਦਿਨ ਇੱਥੇ ਸੋਫੇ 'ਤੇ ਹੀ ਖੇਲਦੀ ਹੈ ਕਿ ਕਦੇ ਉੱਪਰ ਚੜ੍ਹਦੀ ਹੈ, ਕਦੇ ਥੱਲੇ ਛਾਲ ਮਾਰਦੀ ਹੈ, ਬਸ ਉਹ ਐਵੇਂ ਕਰਦੀ ਰਹਿੰਦੀ ਸਾਰਾ ਦਿਨ। ਅਤੇ ਫਿਰ ਮੈਂ ਕਿਹਾ ਚੱਲ ਇਹਨੂੰ ਵਿਛਾ ਦਿੰਦੀ ਹਾਂ ਪਹਿਲਾਂ ਤਾਂ। ਫਿਰ ਇਹਨੂੰ ਵਿਛਾ ਤਾ, ਬਟ ਇਹਨੂੰ ਵਿਛਾਉਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਫਿਰ ਉਹਨੇ ਖਿਲਾਰ ਦਿੱਤਾ ਸੀਗਾ। ਅਤੇ ਹੁਣ ਚਲੋ ਬੱਚਾ ਘਰ ਦੇ ਵਿੱਚ ਉਹਨੇ ਤਾਂ ਕਰਨਾ ਹੀ ਹੈ, ਬਟ ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣੇ ਸਾਰੇ ਕਿਉਂਕਿ ਰਾਤ ਨੂੰ ਇਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਸੈਟਿੰਗ ਕਰ ਦਿੰਦੀ ਹਾਂ ਕਿ ਆਪਣਾ ਜਿਵੇਂ ਬੈੱਡ ਵਗੈਰਾ ਵਿਛਾ ਦਿੰਦੀ ਹਾਂ ਸਹੀ ਤਰੀਕੇ ਨਾਲ, ਕਿ ਫਿਰ ਅਸੀਂ ਆਰਾਮ ਨਾਲ ਰੋਟੀ ਵਗੈਰਾ ਬੈਠ ਕੇ ਖਾ ਲੈਂਦੇ ਹੈਗੇ ਨੀਚੇ। ਅਤੇ ਬਸ ਫਿਰ ਮੈਂ ਕਿਹਾ ਚਲੋ ਹੁਣ ਆਪਾਂ ਆਪਣੇ ਗੱਦੇ ਵਗੈਰਾ ਵਿਛਾ ਦਿੰਦੇ ਹਾਂ ਚੰਗੀ ਤਰ੍ਹਾਂ। ਬਸ ਮੈਂ ਗੱਦੇ ਵਿਛਾ ਕੇ ਉਸ ਤੋਂ ਬਾਅਦ ਚਾਦਰ ਵਗੈਰਾ ਉੱਪਰ ਵਿਛਾ ਦੂੰਗੀ, ਐਂ ਲੱਗੇਗਾ ਜਿਵੇਂ ਬੈੱਡ 'ਤੇ ਆਪਾਂ ਸੌਂਦੇ ਹੈਗੇ। ਬਸ ਅਸੀਂ ਨੀਚੇ ਇਸ ਤਰ੍ਹਾਂ ਗੱਦੇ ਲਗਾ ਕੇ ਸੋ ਜਾਂਦੇ ਹੈਗੇ। ਵੈਸੇ ਥੋੜ੍ਹੇ ਦਿਨ ਤਾਂ ਹੁਣ ਇੱਦਾਂ ਹੀ ਸੌਣਾ ਪੈਣਾ ਹੈਗਾ। ਫਿਰ ਕੁਛ ਅਸੀਂ ਸੋਚ ਰਹੇ ਆਪਣੇ ਰੂਮ ਦੇ ਵਿੱਚ ਕੰਮ ਕਰਾਵਾਂਗੇ, ਜਦੋਂ ਵੀ ਕੰਮ ਵਗੈਰਾ ਕਰਾਵਾਂਗੇ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਵਾਂਗੇ, ਕਿਉਂਕਿ ਸਾਡਾ ਕਮਰੇ ਦੀ ਜਿਹੜੀ ਦੀਵਾਰਾਂ ਨੇ ਨਾ ਬਹੁਤ ਜ਼ਿਆਦਾ ਖਰਾਬ ਹੋਈਆਂ ਪਈਆਂ, ਤੁਸੀਂ ਦੇਖ ਹੀ ਰਹੇ ਹੋਵੋਗੇ ਵੀਡੀਓ ਦੇ ਵਿੱਚ ਵੀ ਮੈਨੂੰ ਬਹੁਤ ਮਾੜੀਆਂ ਲੱਗਦੀਆਂ, ਚੰਗੀਆਂ ਨਹੀਂ ਲੱਗਦੀਆਂ ਦੀਵਾਰਾਂ, ਕਿਉਂਕਿ ਵੀਡੀਓ 'ਚ ਤੁਸੀਂ ਸਾਰੇ ਦੇਖ ਰਹੇ ਹੋ ਚੰਗਾ ਜਿਹਾ ਨਹੀਂ ਲੱਗਦਾ। ਬਾਕੀ ਜਦੋਂ ਕੰਮ ਹੋ ਜਾਏਗਾ ਉਦੋਂ ਬਹੁਤ ਸੋਹਣਾ ਲੱਗਣ ਲੱਗ ਜਾਏਗਾ ਆਪਣਾ ਰੂਮ। ਅਤੇ ਬਸ ਹੁਣ ਮੈਂ ਆਪਣਾ ਇੱਥੇ ਗੱਦੇ ਵਗੈਰਾ ਵਿਛਾ ਦੂੰਗੀ ਚੰਗੀ ਤਰ੍ਹਾਂ। ਅਤੇ ਬਸ ਅੱਜ ਦਾ ਸਾਰਾ ਦਿਨ ਵਧੀਆ ਰਿਹਾ ਵੀ ਠੀਕ ਹੈ, ਚਲੋ ਵੀ ਆਪਣੇ ਕੰਮ ਦੇ ਵਿੱਚ ਲੱਗੇ ਰਹੀਦਾ। ਸੁਬਹ ਉੱਠ ਕੇ ਉੱਠਦੇ ਸਾਰ ਝਾੜੂ ਪੋਚਾ ਕਰ ਲਿਆ ਸੀਗਾ, ਮੈਂ ਸਾਰਾ ਕੰਮ ਕਰ ਲਿਆ ਸੀ। ਮੋਕਸ਼ੀ ਸੁੱਤੀ ਪਈ ਸੀਗੀ, ਮੋਕਸ਼ੀ ਉੱਠੀ ਹੈ 11:30 ਵਜੇ। ਇਹ ਨਾ 2-3 ਦਿਨਾਂ ਤੋਂ ਰਾਤ ਨੂੰ ਲੇਟ ਸੌਂਦੀ, ਰਾਤੀ ਵੀ 1 ਵਜ ਗਿਆ, ਕੱਲ੍ਹ ਦੁਪਹਿਰੇ ਵੀ ਨਹੀਂ ਸੁੱਤੀ ਹੋਈ ਸੀ ਤਾਂ ਵੀ ਇਹਨੇ 1 ਵਜਾ ਤਾ। ਅਤੇ ਫਿਰ ਅੱਜ ਵੀ 11:30 ਵਜੇ ਉੱਠੀ। ਉਸ ਤੋਂ ਬਾਅਦ ਇਹ ਸ਼ੁਕਰ ਹੈ ਕਿ ਮੈਂ ਇਹਦੇ ਉੱਠਣ ਤੋਂ ਪਹਿਲਾਂ ਸਾਰੇ ਕੰਮ ਕਰ ਲੈਂਦੀ ਹਾਂ, ਸਫਾਈਆਂ ਵਗੈਰਾ। ਅਤੇ ਫਿਰ ਮੈਨੇ ਵੀਡੀਓ ਵੀ ਅਪਲੋਡ ਕਰਨੀ ਹੁੰਦੀ ਹੈ ਕਿ ਜਦੋਂ ਇਹ ਸੁੱਤੀ ਹੁੰਦੀ ਇਹਦੇ ਕੋਲ ਪੈ ਕੇ ਹੀ ਮੈਂ ਆਪਣੀ ਵੀਡੀਓ ਅਪਲੋਡ ਕਰ ਲੈਂਦੀ ਹੈਗੀ। ਅਤੇ ਬਸ ਫਿਰ ਮੈਂ ਆਪਣਾ ਸਬਜ਼ੀ ਬਣਾਈ ਸੀ ਆਲੂ ਗੋਭੀ ਦੀ ਦੁਪਹਿਰੇ, ਅਤੇ ਕਿਉਂਕਿ ਇਹਨਾਂ ਦੀ ਰੋਟੀ ਗਈ ਸੀ ਨਾ ਦੁਪਹਿਰੇ, ਫਿਰ ਆਲੂ ਗੋਭੀ ਦੀ ਸਬਜ਼ੀ ਬਣਾ ਲਈ ਸੀ। ਅਤੇ ਬਸ ਹੁਣ ਰਾਤ ਨੂੰ ਮੈਂ ਅੱਜ ਕੁਛ ਨਹੀਂ ਬਣਾਇਆ ਕਿ ਆਲੂ ਗੋਭੀ ਦੀ ਸਬਜ਼ੀ ਪਈ ਸੀ, ਮੈਂ ਕਿਹਾ ਚਲੋ ਅੱਜ ਇਹੀ ਖਾ ਲਾਂਗੇ, ਕਿਉਂਕਿ ਫਿਰ ਇਹ ਹੁੰਦਾ ਨਾ ਕਿ ਜਿਹੜੀ ਸਬਜ਼ੀ ਪਈ ਹੈ ਪਹਿਲਾਂ ਉਹਨੂੰ ਮੁਕਾਓ, ਐਵੇਂ ਬਣਾ ਬਣਾ ਕੇ ਸੁੱਟੀ ਜਾਣਾ, ਫਰਿੱਜ 'ਚ ਜਮ੍ਹਾਂ ਕਰੀ ਜਾਣਾ। ਫਰਿੱਜ ਅੱਜ ਕੱਲ੍ਹ ਤਾਂ ਫਰਿੱਜ 'ਚ ਵੀ ਬਹੁਤ ਜ਼ਿਆਦਾ ਸਮਾਨ ਹੋ ਜਾਂਦਾ ਹੈ, ਕਿਉਂਕਿ ਗਰਮੀ ਦੇ ਵਿੱਚ ਇੱਕ ਤਾਂ ਸਾਰੀ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ, ਫਿਰ ਵਾਰ ਵਾਰ ਫਰਿੱਜ ਦੇ ਵਿੱਚ ਰੱਖਣੀਆਂ ਪੈਂਦੀਆਂ ਨੇਗੀਆਂ। ਅਤੇ ਬਸ ਫਿਰ ਮੈਂ ਕਿਚਨ ਦੇ ਵਿੱਚ ਆ ਗਈ ਸੀ ਆਪਣਾ ਗੱਦੇ ਗੁੱਦੇ ਵਿਛਾ ਕੇ ਸਾਰਾ ਕੁਛ, ਕਿਉਂਕਿ ਫਿਰ ਮੈਂ ਬਰਤਨ ਵਗੈਰਾ ਪਏ ਸੀ ਮੇਰੇ ਦੁਪਹਿਰ ਦੇ ਖਾਣੇ ਵਾਲੇ, ਅਤੇ ਫਿਰ ਮੈਂ ਉਹ ਮਾਂਜਣ ਲੱਗ ਗਈ ਸੀਗੀ। ਆਪਣੇ ਬਰਤਨ ਵਗੈਰਾ ਮਾਂਜ ਕੇ ਥੋੜ੍ਹਾ ਜਿਹਾ ਆਪਣੀ ਰਸੋਈ ਨੂੰ ਕਲੀਨ ਕਰਕੇ ਫਿਰ ਮੈਂ ਚਾਹ ਵਗੈਰਾ ਰੱਖੀ, ਕਿਉਂਕਿ 4:30 ਤੋਂ ਜ਼ਿਆਦਾ ਹੀ ਹੋ ਗਿਆ ਸੀ ਟਾਈਮ ਇੱਥੇ, ਕਿਉਂਕਿ ਪਹਿਲਾਂ ਮੈਂ ਗੱਦੇ ਗੁੱਦੇ ਵਿਛਾਏ, ਫਿਰ ਆਈ ਹਾਂ ਮੈਂ 5 ਵਜਣੇ ਵਾਲੇ ਸੀਗੇ। ਅਤੇ ਫਿਰ ਮੈਂ ਕਿਹਾ ਚਲੋ ਚਾਹ ਰੱਖ ਲੈਂਦੇ, ਨਾਲ ਹੀ ਚਾਹ ਪੀ ਲਾਂਗੇ। ਵੈਸੇ ਨਾ 2-3 ਦਿਨਾਂ ਤੋਂ ਮੈਂ ਚਾਹ ਪੀਤੀ ਨਹੀਂ ਸੀਗੀ, ਛੱਡਤੀ ਸੀਗੀ, ਕਿਉਂਕਿ ਨਾ ਗਰਮੀ ਬਹੁਤ ਜ਼ਿਆਦਾ ਸੀ, ਫਿਰ ਮੇਰਾ ਦਿਲ ਨਹੀਂ ਕਰਦਾ ਸੀ ਚਾਹ ਪੀਣ ਨੂੰ।
ਮੈਂ ਸਕੈਸ਼ ਵਗੈਰਾ, ਰੂਹ ਅਫਜ਼ਾ ਵਗੈਰਾ ਬਣਾ ਕੇ ਪੀ ਲੈਂਦੀ ਸੀਗੀ। ਅਤੇ ਹੁਣ ਫਿਰ 2 ਕੁ ਦਿਨਾਂ ਤੋਂ ਫਿਰ ਚਾਹ ਪੀਣ ਲੱਗ ਗਈ, ਥੋੜ੍ਹੀ ਜਿਹੀ ਲੈ ਹੀ ਲੈਂਦੀ ਹੈਗੀ। ਅਤੇ ਫਿਰ ਚਾਹ ਦੇ ਨਾਲ ਮੈਂ ਇੱਕ ਫੁਲਕਾ ਲੈ ਲਿਆ ਸੀਗਾ, ਰੋਟੀ ਪਈ ਸੀ, ਬਣੀ ਪਈ ਸੀ, ਮੈਂ ਕਿਹਾ ਚੱਲ ਖਾ ਹੀ ਲੈਂਦੀ ਹੈਗੀ, ਕਿਉਂਕਿ ਮੈਂ 1-1:30 ਵਜੇ ਦੀ ਰੋਟੀ ਖਾਈ ਹੋਈ ਸੀ। ਮੈਨੂੰ ਭੁੱਖ ਵੀ ਬਹੁਤ ਜਲਦੀ ਲੱਗ ਜਾਂਦੀ ਹੈ, ਪਤਾ ਨਹੀਂ ਕੀ ਚੱਕਰ ਹੈਗਾ, ਮੈਨੂੰ ਨਾ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਭੁੱਖ ਲੱਗਦੀ ਹੈਗੀ। ਮੈਂ ਕਈ ਵਾਰ ਤਾਂ ਨਾ ਮੈਨੂੰ ਅੱਧੀ ਰਾਤ ਤੋਂ ਹੀ ਭੁੱਖ ਲੱਗਣ ਲੱਗ ਜਾਂਦੀ ਹੈ, ਫਿਰ ਉੱਠ ਕੇ ਕੁਛ ਨਾ ਕੁਛ ਖਾਣਾ ਪੈਂਦਾ ਹੈਗਾ। ਅਤੇ ਬਸ ਹੁਣ ਮੈਂ ਇੱਥੇ ਆਪਣਾ ਬਰਤਨ ਵਗੈਰਾ ਸਾਫ਼ ਕਰਕੇ ਚਾਹ ਰੱਖ ਦੂੰਗੀ। ਜਦੋਂ ਮੈਂ ਚਾਹ ਬਣਾ ਰਹੀ ਸੀ ਨਾ ਮੇਰੇ ਫੋਨ 'ਤੇ, ਕਿਉਂਕਿ ਮੈਂ ਤਾਂ ਆਪਣੇ ਫੋਨ 'ਤੇ ਸ਼ੂਟਿੰਗ ਕਰ ਰਹੀ ਹੁੰਦੀ ਹਾਂ, ਅਤੇ ਮੇਰੀ ਮੰਮੀ ਦਾ ਫੋਨ ਆ ਗਿਆ ਵਿੱਚ, ਅਤੇ ਫਿਰ ਮੈਂ ਕੱਟ ਦਿੱਤਾ। ਮੈਨੂੰ ਪਤਾ ਸੀ ਮੇਰੇ ਮੰਮਾ ਦਾ ਫੋਨ ਦੂਸਰੇ ਫੋਨ 'ਤੇ ਆ ਜਾਏਗਾ। ਫਿਰ ਮੇਰੇ ਮੰਮਾ ਦਾ ਫੋਨ ਆ ਗਿਆ ਸੀ, ਫਿਰ ਮੈਂ ਉਹ ਰਿਸੀਵ ਕਰ ਰਹੀ ਸੀ ਨਾਲ ਨਾਲ ਅਤੇ ਚਾਹ ਬਣਾਉਣ ਲੱਗ ਗਈ ਸੀ। ਅਤੇ ਫਿਰ ਦੇਖਿਆ ਚੀਨੀ ਵਾਲੇ ਡੱਬੇ ਦੇ ਵਿੱਚ ਚੀਨੀ ਖਤਮ ਸੀ। ਫਿਰ ਮੈਂ ਉੱਪਰੋਂ ਬੋਕਸ ਜਿਹੜੇ ਬੜੇ, ਅਸੀਂ ਵਾਹਵਾ ਸਾਰੀ ਚੀਨੀ ਮੰਗਾ ਕੇ ਨਾ ਬੜੇ ਡੱਬੇ ਦੇ ਵਿੱਚ ਪਾ ਦਿੰਦੇ ਹਾਂ ਵੱਡੇ ਸਾਰੇ, ਤਾਂ ਫਿਰ ਮੈਂ ਉਹਦੇ 'ਚੋਂ ਕੱਢ ਰਹੀ ਸੀ ਅਤੇ ਥੋੜ੍ਹੀ ਨੀਚੇ ਵੀ ਡੁੱਲ ਗਈ ਸੀ। ਫਿਰ ਮੈਂ ਉਹਨੂੰ ਸਾਫ਼ ਕੀਤਾ ਸਾਰਾ ਕੱਪੜਾ ਲੈ ਕੇ, ਵੀ ਐਂ ਹੁਣੇ ਕੀੜੀਆਂ ਆ ਜਾਂਦੀਆਂ, ਗਰਮੀ ਦਾ ਸਮਾਂ ਨਾ, ਗਰਮੀ ਦੇ ਵਿੱਚ ਬਹੁਤ ਸਾਰੀਆਂ ਕੀੜੀਆਂ ਕੀੜੇ ਮਿੰਟਾਂ 'ਚ ਹੀ ਆ ਜਾਂਦੇ, ਥੋੜ੍ਹਾ ਜਿਹਾ ਵੀ ਕਿਤੇ ਮਿੱਠਾ ਖਿਲਰੇ ਜਾਂ ਕੁਛ ਵੀ। ਪਤਾ ਨਹੀਂ ਸਾਡੇ ਇੱਧਰਲੀ ਸਾਈਡ ਨਾ ਸਲਾਬ ਵੀ ਬਹੁਤ ਹੈ ਅਤੇ ਇੱਧਰ ਕੀੜੇ ਵਗੈਰਾ, ਕੀੜੇ ਮੱਖੀਆਂ ਮੱਛਰ ਬਹੁਤ ਜ਼ਿਆਦਾ ਸਾਡੇ ਏਰੀਏ ਦੇ ਵਿੱਚ। ਫਿਰ ਕੋਈ ਨਿੱਕੀ ਨਿੱਕੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਹੈਗਾ ਇੱਥੇ ਤਾਂ। ਬਸ ਮੈਂ ਹੁਣ ਆਪਣਾ ਚਾਹ ਚੂਹ ਬਣਾਉਣ ਲੱਗ ਜੂੰਗੀ। ਅਤੇ ਬਸ ਅੱਜ ਦਾ ਦਿਨ ਸਾਰਾ ਠੀਕ ਸੀ, ਵਧੀਆ ਰਿਹਾ। ਤੁਸੀਂ ਸਾਰੇ ਸੁਣਾਓ, ਸਾਰੀ ਮੇਰੀ YouTube family ਠੀਕ ਹੈ? ਅਤੇ ਸੱਚ ਮੇਰੀ ਵੀਡੀਓ ਨੂੰ ਜੇ ਤੁਹਾਨੂੰ ਪਸੰਦ ਆ ਰਹੀ ਹੈ ਲਾਈਕ ਕਰ ਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜਾ ਕੋਈ ਫਸਟ ਟਾਈਮ ਆਏਗਾ ਮੇਰੇ ਚੈਨਲ ਦੇ ਉੱਤੇ। ਅਤੇ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਫਰੈਂਡਸ, ਮੈਨੂੰ ਸਪੋਰਟ ਕਰਿਆ ਕਰੋ ਅਤੇ ਆਪਣੇ ਸਬਸਕ੍ਰਾਈਬਰ ਵੀ ਜਲਦੀ ਤੋਂ ਜਲਦੀ ਹੋ ਜਾਣ ਪੂਰੇ। ਅਤੇ ਬਸ ਇੱਥੇ ਮੈਂ ਲੱਗ ਗਈ ਸੀ ਆਪਣੀ ਮੰਮੀ ਨਾਲ ਗੱਲਾਂ ਮਾਰਨ, ਤੁਸੀਂ ਸਾਰੇ ਦੇਖ ਹੀ ਰਹੇ ਹੋਵੋਗੇ। ਅਤੇ ਬਸ ਕਿਉਂਕਿ ਮੇਰੀ ਸਾਰਾ ਦਿਨ ਹੋ ਗਿਆ ਸੀ ਮੰਮੀ ਨਾਲ ਵੀ ਗੱਲ ਨਹੀਂ ਹੋਈ ਸੀਗੀ। ਮੈਂ ਕਈ ਵਾਰ ਕਰ ਲੈਂਦੀ ਹਾਂ ਦਿਨੇ, ਕਈ ਵਾਰ ਨਹੀਂ ਹੁੰਦਾ ਗਾ, ਕਈ ਵਾਰ ਮੰਮੀ ਕਰ ਲੈਂਦੇ ਆ। ਚੱਲ ਬਸ ਇਹੀ ਹੁੰਦਾ ਕਿ ਚੱਲ ਹਾਲ ਚਾਲ ਪੁੱਛ ਲਈਦਾ ਇੱਕ ਦੂਜੇ ਦਾ। ਅਤੇ ਹਾਂਜੀ ਦੋਸਤੋ, ਬਸ ਹੁਣ ਮੈਂ ਆਪਣੀ ਮੰਮੀ ਨੂੰ ਅਤੇ ਪਾਪਾ ਨੂੰ ਚਾਹ ਦੇ ਆਉਂਗੀ, ਕਿਉਂਕਿ ਮੇਰੀ ਚਾਹ ਬਣ ਕੇ ਰੈਡੀ ਹੋ ਗਈ ਸੀਗੀ। ਅਤੇ ਬਸ ਅੱਜ ਮੋਕਸ਼ੀ ਖੇਲ ਰਹੀ ਸੀ ਆਪਣੇ ਦਾਦੂ ਨਾਲ ਅਤੇ ਫਿਰ ਮੈਂ ਚਾਹ ਚੂਹ ਬਣਾ ਲਈ ਸੀ। ਵੈਸੇ ਤਾਂ ਹੁਣ ਉਹ ਕਿੱਧਰੇ ਨਹੀਂ ਜਾਂਦੀ, ਸਾਰਾ ਦਿਨ ਸਾਡੇ ਕੋਲ ਹੀ ਰਹਿੰਦੀ ਹੈ, ਖੇਲਦੀ ਰਹਿੰਦੀ ਹੈਗੀ। ਅਤੇ ਲੀਜ਼ਾ ਦੀ ਸ਼ਾਦੀ ਹੋ ਗਈ, ਤੁਸੀਂ ਸਾਰਿਆਂ ਨੂੰ ਪਤਾ ਹੀ ਹੋਊਗਾ, ਵਿਆਹ ਹੋ ਗਿਆ ਲੀਜ਼ਾ ਦਾ।
ਤੁਸੀਂ ਦੇਖ ਹੀ ਲਏ ਹੋਵੋਗੇ ਵਲੋਗ ਦੇ ਵਿੱਚ, ਬਸ ਉੱਧਰ ਹੀ ਜਾਂਦੀ ਸੀ ਉਹਨਾਂ ਦੇ ਘਰ ਖੇਲਣ ਵਾਸਤੇ ਲੀਜ਼ਾ ਕੋਲ, ਅਤੇ ਫਿਰ ਉਹ ਨਹੀਂ ਹੈ, ਉੱਧਰ ਜਾਂਦੀ ਨਹੀਂ ਹੈਗੀ, ਅਤੇ ਕਿਉਂਕਿ ਇਹਦਾ ਹੁਣ ਦਿਲ ਨਹੀਂ ਲੱਗਦਾ। ਅਤੇ ਕਈ ਵਾਰ ਤਾਂ ਫਿਰ ਇਹ ਸਾਰਾ ਦਿਨ ਘਰ ਰਹਿੰਦੀ ਹੈ ਤਾਂ ਬੋਰ ਹੋ ਜਾਂਦੀ ਹੈ, ਫਿਰ ਕਹੇਗੀ ਮੈਨੂੰ ਕਿਤੇ ਨਹੀਂ ਲੈ ਕੇ ਜਾਂਦੇ, ਮੈਨੂੰ ਸਾਰਾ ਦਿਨ ਘਰ ਰੱਖਦੇ ਨੇ। ਫਿਰ ਰਾਤ ਨੂੰ ਮੰਨੂ ਆਉਂਦੇ ਆ ਨਾ ਜਦੋਂ, ਇਹਨੂੰ ਰੋਜ਼ ਘੁਮਾਉਣ ਲੈ ਜਾਂਦੇ ਨੇ ਵੀ ਚੱਲ ਮੋਲ ਵਾਲੀ ਸਾਈਡ ਸੜਕ ਵਗੈਰਾ 'ਤੇ ਘੁਮਾ ਲੈਂਦੇ ਆ। ਕਈ ਵਾਰ ਮਿੱਕੀ ਮਾਊਸ ਹੁੰਦਾ ਤਾਂ ਉੱਤੇ ਖੇਲ ਲੈਂਦੀ ਹੈ, ਕਿ ਇਹਨੂੰ ਐਵੇਂ ਨਾ ਹੋਵੇ ਕਿ ਮੈਨੂੰ ਬਾਹਰ ਨਹੀਂ ਲੈ ਕੇ ਜਾਂਦੇ, ਕਿਉਂਕਿ ਬੱਚਾ ਇੱਕ ਥਾਂ 'ਤੇ ਰਹਿ ਕੇ ਬੋਰ ਹੋ ਜਾਂਦਾ ਗਾ। ਹਰ ਬੱਚੇ ਨੂੰ ਨਾ ਇੰਜੋਇਮੈਂਟ ਚਾਹੀਦਾ ਹੈਗਾ, ਤਾਂ ਕਰਕੇ ਫਿਰ ਅਸੀਂ ਇਹਨੂੰ ਲੈ ਜਾਂਦੇ ਹਾਂ ਕਿ ਚਲੋ ਇਹਦਾ ਵੀ ਵਿਚਾਰੀ ਦਾ ਮਨ ਲੱਗਿਆ ਰਹੂਗਾ। ਅਤੇ ਬਸ ਫਿਰ ਆ ਗਈ ਸੀ ਮੈਂ ਆਪਣੇ ਰੂਮ ਦੇ ਵਿੱਚ, ਚਾਦਰਾਂ ਵਗੈਰਾ ਪਈਆਂ ਸੀ, ਮੈਂ ਕਿਹਾ ਚਲੋ ਤੈਅ ਕਰ ਦਿੰਦੀ ਹੈਗੀ। ਮੋਕਸ਼ੀ ਖਿਲਾਰ ਦਿੰਦੀ ਹੈ ਨਾ ਸਾਰਾ ਦਿਨ, ਕੋਈ ਸਮਾਨ ਇੱਧਰ ਖਿਲਾਰ ਦੇਗੀ, ਕੋਈ ਇੱਧਰ, ਬਸ ਘਰ ਦੇ ਵਿੱਚ ਬੱਚਾ ਤਾਂ ਫਿਰ ਸਮਾਨ ਖਿਲਰਿਆ ਹੀ ਰਹਿੰਦਾ ਹੈਗਾ। ਬਸ ਫਿਰ ਮੈਂ ਇੱਧਰ ਆ ਕੇ ਆਪਣਾ ਚਾਦਰਾਂ ਵਗੈਰਾ ਚੰਗੀ ਤਰ੍ਹਾਂ ਫੋਲਡ ਕਰ ਦਿੱਤੀਆਂ ਸੀਗੀ, ਅਤੇ ਉੱਥੇ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ ਅੰਬੀਆਂ ਪਈਆਂ ਨੇਗੀਆਂ, ਧੋ ਕੇ ਰੱਖੀਆਂ ਹੋਈਆਂ ਨੇਗੀਆਂ। ਇੱਕ ਦੋ ਦਿਨਾਂ ਨੂੰ ਇਹਦਾ ਅਚਾਰ ਪਾਵਾਂਗੇ ਕੱਟ ਕੇ, ਸਮਾਨ ਸਾਰਾ ਮੰਗਾ ਲਿਆ ਇਹਨਾਂ ਤੋਂ ਜਿਹੜਾ ਅਚਾਰ ਦੇ ਵਿੱਚ ਪੈਂਦਾ ਹੈਗਾ। ਅਤੇ ਬਸ ਹੁਣ ਮੈਂ ਉਹਨਾਂ ਨੂੰ ਦੇਖ ਰਹੀ ਸੀ ਵੀ ਸਹੀ ਨੇ ਸਾਰੀਆਂ, ਠੀਕ ਸੀਗੀਆਂ। ਮੈਨੂੰ ਐਵੇਂ ਸੀ ਵੀ ਜਿਵੇਂ ਅੰਬ ਦੀ ਤਰ੍ਹਾਂ ਆਪਾਂ ਬਚਪਨ ਦੇ ਵਿੱਚ ਅੰਬੀਆਂ ਨਹੀਂ ਖਾਂਦੇ, ਉਸ ਟਾਈਪ ਦੀ ਤਾਂ ਨਹੀਂ ਹੋਣ, ਮੈਂ ਤਾਂ ਦੇਖ ਰਹੀ ਸੀ ਵੀ ਥੋੜ੍ਹੀ ਢਿੱਲੀ ਹੋਏ ਤਾਂ ਮੈਂ ਖਾ ਲਾਂ, ਬਟ ਉਵੇਂ ਦੀ ਕੋਈ ਨਹੀਂ ਸੀ, ਪੱਕੀਆਂ ਹੋਈਆਂ ਸੀਗੀਆਂ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਸਾਰਾ ਕੁਝ ਸਾਫ਼ ਕਰ ਕੁਰ ਕੇ ਬਾਹਰ ਆ ਜਾਂਦੀ ਹਾਂ, ਕਿਉਂਕਿ ਬਾਹਰ ਮਿੱਟੀ ਵਗੈਰਾ ਆਉਂਦੀ ਰਹਿੰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ, ਅੱਜ ਕੱਲ੍ਹ ਹਨੇਰੀਆਂ ਚੱਲ ਰਹੀਆਂ ਨੇਗੀਆਂ, ਬਹੁਤ ਜ਼ਿਆਦਾ ਮਿੱਟੀ ਆ ਜਾਂਦੀ ਹੈਗੀ। ਤਾਂ ਕਰਕੇ ਫਿਰ ਮੈਂ ਕਿਹਾ ਚਲੋ ਬਾਹਰ ਝਾੜੂ ਲਗਾ ਦਿੰਦੀ ਹੈਗੀ। ਬਸ ਹੁਣ ਮੈਂ ਆਪਣਾ ਬਾਹਰ ਝਾੜੂ ਲਗਾ ਰਹੀ ਸੀਗੀ। ਅਤੇ ਬਸ ਸਾਡੇ ਇੱਧਰਲੀ ਸਾਈਡ ਵਹੀਕਲ ਵਗੈਰਾ ਬਹੁਤ ਲੰਘਦੇ ਰਹਿੰਦੇ। ਸਾਡੀ ਸੜਕ ਵੀ, ਕਹਿਣ ਦਾ ਮਤਲਬ ਕਿ ਗਲੀ ਦੇ ਜਿਵੇਂ ਨਾ ਸੜਕ ਦੇ ਉੱਤੇ ਨਹੀਂ ਕਹਿ ਸਕਦੇ ਵੀ ਗਲੀਆਂ ਦੇ ਵਿੱਚ ਘਰ ਆ ਨਾ, ਸਾਡੀ ਗਲੀ ਬਣੀ ਹੋਈ ਹੈ ਅਤੇ ਇੱਧਰ ਦੀ ਸਾਈਡ ਬਹੁਤ ਜ਼ਿਆਦਾ ਵਹੀਕਲ ਆਉਂਦੇ ਆ, ਤਾਂ ਕਰਕੇ ਫਿਰ ਮੋਕਸ਼ੀ ਨੂੰ ਅਸੀਂ ਇਕੱਲੀ ਨੂੰ ਬਾਹਰ ਨਹੀਂ ਕੱਢਦੇ। ਗੱਡੀ ਵਗੈਰਾ ਸਾਰਾ ਬਹੁਤ ਜ਼ਿਆਦਾ ਵਹੀਕਲ ਆਉਂਦੇ ਸਾਡੇ, ਸਾਰਾ ਦਿਨ ਰੋਡ ਸਾਡੀ ਗਲੀ ਚੱਲਦੀ ਰਹਿੰਦੀ ਹੈਗੀ। ਤਾਂ ਕਰਕੇ ਫਿਰ ਅਸੀਂ ਮੋਕਸ਼ੀ ਨੂੰ ਵੀ ਜ਼ਿਆਦਾ ਬਾਹਰ ਨਹੀਂ ਕੱਢਦੇ, ਡਰ ਲੱਗਦਾ ਰਹਿੰਦਾ ਵੀ ਕਿਤੇ ਅੱਗੋਂ ਕੋਈ ਗੱਡੀ ਵਗੈਰਾ ਨਾ ਆ ਜਾਏ। ਜਦੋਂ ਵੀ ਉਹਨੂੰ ਕਿਤੇ ਬਾਹਰ ਘੁਮਾਉਣਾ ਜਾਂ ਲੈ ਕੇ ਜਾਣਾ, ਅਸੀਂ ਨਾਲ ਜਾਂਦੇ ਹਾਂ ਮੋਕਸ਼ੀ ਦੇ। ਅਤੇ ਬਸ ਝਾੜੂ ਵਗੈਰਾ ਮਾਰ ਕੇ ਮੈਂ ਆ ਗਈ ਸੀ।
ਸੋ ਹਾਂਜੀ ਦੋਸਤੋ, ਮੇਰੀ ਅੱਜ ਵਾਲੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗੀ ਹੈਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਸ ਅੱਜ ਸ਼ਾਮ ਨੂੰ 4:30 ਵਜੇ ਤੋਂ ਬਾਅਦ 7-8 ਵਜੇ ਤੱਕ ਜੋ ਕੁਛ ਕੀਤਾ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤਾ ਹੈਗਾ, ਕਿਉਂਕਿ ਹਰ ਰੋਜ਼ ਮੈਨੂੰ ਐਵੇਂ ਹੁੰਦਾ ਤੁਹਾਨੂੰ ਸਾਰਿਆਂ ਨੂੰ ਮੈਂ ਬਦਲ ਬਦਲ ਕੇ ਦਿਖਾਵਾਂ ਰੂਟੀਨ, ਕਿਉਂਕਿ ਫਿਰ ਤੁਸੀਂ ਵੀ ਸਾਰੇ ਇੱਕੋ ਹੀ ਚੀਜ਼ ਨੂੰ ਦੇਖ ਕੇ ਵੀ ਬੋਰ ਨਾ ਹੋਵੋ। ਤਾਂ ਕਰਕੇ ਕੁਛ ਮੈਨੂੰ ਇੰਜ ਵੀ ਹੈ ਹੁਣ ਮੈਂ ਜ਼ਿਆਦਾ ਲੰਬੀ ਵੀਡੀਓ ਨਾ ਕਰਦਾ, ਤਾਂ ਹੀ ਕਰਕੇ ਮੈਂ ਕਿਹਾ ਚਲੋ ਅੱਜ ਦੀ ਮੇਰੀ ਆਹੀ ਵੀਡੀਓ ਸੀਗੀ। ਆਪਾਂ ਅੱਜ ਸਾਰਾ ਦਿਨ ਬਸ ਜ਼ਿਆਦਾ ਕੁਛ ਕੀਤਾ ਨਹੀਂ, ਅੱਜ ਦਾ ਦਿਨ ਠੀਕ ਸੀਗਾ, ਵਧੀਆ ਵੀ ਨਹੀਂ ਕਹਿ ਸਕਦੇ, ਬਟ ਨਾ ਬਟ ਸਾਡੇ ਵਾਲੀ ਸਾਈਡ ਨਾ ਮੌਸਮ ਬੜਾ ਘੈਂਟ ਹੋ ਗਿਆ। ਇਹ ਕਿ ਹੁਣ ਏਸੀ ਚਲਾਉਣ ਦੀ ਜ਼ਰੂਰਤ ਨਹੀਂ ਹੈਗੀ ਜ਼ਿਆਦਾ, ਵੀ ਬੈਠੇ ਜਾ ਰਿਹਾ, ਨੋਰਮਲ ਹੋ ਗਿਆ। ਬਟ ਥੋੜ੍ਹੇ ਦਿਨ ਪਹਿਲਾਂ ਬਹੁਤ ਜ਼ਿਆਦਾ ਗਰਮੀ ਸੀਗੀ, ਹੁਣ ਠੀਕ ਹੋ ਗਿਆ। ਬਾਕੀ ਮੇਰੀ ਅੱਜ ਵਾਲੀ ਵੀਡੀਓ ਦਾ ਮੈਂ ਇੱਥੇ ਐਂਡ ਕਰਦੀ ਹਾਂ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੈ, ਥੋੜ੍ਹੀ ਜਿਹੀ ਵੀ, ਲਾਈਕ ਕਰ ਦਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ, ਭੁੱਲਣਾ ਨਹੀਂ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਰੈੱਡ ਵਾਲਾ ਬਟਨ ਹੈ ਥੱਲੇ, ਦੇਖ ਲੈਣਾ ਧਿਆਨ ਨਾਲ, ਸਬਸਕ੍ਰਾਈਬ ਕਰਕੇ ਹੀ ਜਾਣਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਦੇ ਨਾਲ, ਉਦ ਤੱਕ ਲਈ ਬਾਏ ਬਾਏ।